ਸ੍ਰੀ ਕਾਲ ਜੀ ਤੁਸੀਂ ਦੇਖ ਰਹੇ ਹੋ 24 ਇੰਟੂ 7 ਪੰਜਾਬ ਨੇ ਹੰਸਿੰਗਾ ਵੱਲੋਂ ਬਣਾਇਆ ਗਿਆ ਕਾਰਨੀ ਦਾ ਦੁੱਧ ਪੁਰਾਤਨ ਸਮੇਂ ਵਾਂਗ ਨੰ ਗਿੱਠੀ ਤੇ ਤਿਆਰ ਕੀਤਾ ਜਾਂਦਾ ਹੈ ਪੁਰਾਤਨ ਸਮਿਆਂ ਵਿੱਚ ਪੰਜਾਬ ਦੇ ਹਰ ਪਿੰਡ ਘਰ ਦੇ ਵਿੱਚ ਦੁੱਧ ਕਿਉ ਮੱਖਣ ਆਮ ਹੀ ਮਿਲ ਜਾਂਦਾ ਸੀ ਦੁੱਧ ਨੂੰ ਬਣਾਉਂਦਾ ਨੋਕਾ ਹੀ ਤਰੀਕਾ ਹੁੰਦਾ ਸੀ ਅਤੇ ਸਾਰੀ ਰਾਤ ਕਾੜਨੀ ਵਿੱਚ ਦੁੱਧ ਪਕਾਇਆ ਜਾਂਦਾ ਸੀ ਐਸੇ ਪੁਰਾਤਨ ਨੂੰ ਅੱਗੇ ਚਲਾਉਂਦੇ ਹੋਏ ਸਮਰਾਲਾ ਵਿਖੇ ਇੱਕ ਨਿਹੰਗ ਸਿੰਘ ਵੱਲੋਂ ਕਾੜਨੀ ਦਾ ਦੁੱਧ ਬਣਾਇਆ ਜਾ ਰਿਹਾ ਹੈ ਜਿਸ ਵਿੱਚ ਅਨੇਕਾਂ ਤਰ੍ਹਾਂ ਦੇ ਪਦਾਰਥ ਪਾ ਕੇ ਇਸ ਨੂੰ ਬਣਾਇਆ ਜਾਂਦਾ ਹੈ ਇਸ ਸਿੰਘ ਨੇ ਆਖਿਆ ਕਿ ਕਾੜਨੀ ਦੇ ਦੁੱਧ ਨੂੰ ਤਿਆਰ ਕਰਨ ਲਈ ਤਰਕੀਬਨ 4 ਘੰਟੇ ਦਾ ਸਮਾਂ ਲੱਗ ਜਾਂਦਾ ਹੈ ਤਿਆਰ ਕਰਨ ਤੋਂ ਬਾਅਦ ਇਸ ਨੂੰ ਲੋਕਾਂ ਵਿੱਚ ਵਰਤਾਇਆ ਜਾਂਦਾ ਹੈ ਦਾਸ ਦਾ ਨਾਮ ਜੀ ਯਾਦਵੰਤਰ ਸਿੰਘ ਨਿਹੰਗ ਸਿੰਘ ਬੋਡਾਤਲ ਪਾਪਾ ਫਤੇ ਸਿੰਘ ਜਥੇ ਸਿੰਘ ਜਿਹੜਾ ਕਾਰਡਨੀ ਦੇ ਦੁੱਧ ਦਾ ਕੰਮ ਸ਼ੁਰੂ ਕੀਤਾ ਇਹ ਕਦੋਂ ਤੋਂ ਕਰ ਰਹੇ ਹਾਂ ਇਹ ਇਹ ਹੀ ਆਪਣੇ ਸਰਦੀਆਂ ਦੇ ਵਿੱਚ ਸ਼ੁਰੂ ਕੀਤਾ ਜੀ ਇਹ ਵਲੋਂ ਜਦੋਂ ਠੰਡ ਸ਼ੁਰੂ ਹੋਈ ਹੈ ਤੇ ਕਿਵੇਂ ਤਿਆਰ ਕਿਵੇਂ ਕੀਤਾ ਜਾਂਦਾ ਹੈ ਕਿਹੜੀ-ਕਿਹੜੀ ਚੀਜ਼ ਇਹਦੇ ਵਿੱਚ ਮਲਾਈ ਜਾਂਦੀ ਹੈ ਦੁੱਧ ਦੇ ਵਿੱਚ ਤਿਆਰ ਜਿਵੇਂ ਕਿ ਆ ਸ਼ਵਾਰੇ ਹੁਣ ਆ ਪਾਏ ਨਹੀਂ ਕੱਟ ਕੇ ਹਨਾ ਜੀ ਬਾਕੀ ਫਿਰ ਬਦਾਮ ਕਾਜੂ ਮਗਜ ਖਾਸ ਕਰਕੇ ਹਨਾ ਜੀ ਰੋਟੀ ਲੈ ਚੀ ਬੜੀ ਲੈ ਚੀ ਕਾਲੀ ਮਿਰਚ ਇਹਨੇ ਸਾਰੇ ਡ్రਾਈ ਫੂਡ ਆਪਾਂ ਪਾਉਨੇ ਆ ਜੀ ਵਿੱਚ ਕਿੰਨਾ ਚ ਸਮਾਂ ਤਿਆਰ ਕਰਨ ਦੇ ਲਈ ਲੱਗ ਜਾਂਦਾ ਇਹ ਸਮਾਨ ਕਟੋ-ਕਟ ਜੀ 4 ਘੰਟੇ ਨੂੰ ਬਣਨ ਨੂੰ ਲੱਗ ਜਾਂਦੇ ਆ ਅਸੀਂ ਇੱਕ ਦੇਖ ਰਹੇ ਆ ਕਿ ਤੁਹਾਡੇ ਕੋਲ ਪੁਰਾਣਾ ਪ੍ਰਾਤਨ ਵਿਰਸਾ ਜਿਹਨੂੰ ਕਹਿੰਦੇ ਨੇ ਆ ਇਹ ਇਹਨਾਂ ਦਾ ਕੀ ਕੰਮ ਹੈਗਾ ਵਿੱਚ ਇੱਕ ਇਹ ਇਹਦੇ ਵਿੱਚ ਇਹਦਾ ਕੰਮ ਤਾਂ ਇਹ ਹੈ ਜੀ ਕੰਮ ਤਾਂ ਮਤਲਬ ਜਿਹੜਾ ਇਹਦਾ ਫਾਇਦਾ ਕਹਿ ਸਕਦੇ ਆ ਕੰਮ ਤਾਂ ਨਹੀਂ ਮਤਲਬ ਫਾਇਦਾ ਇਹਦਾ ਮਿੱਟੀ ਦਾ ਜਿਹੜਾ ਆਪਾਂ ਬਰਤਨ ਆ ਜੀ ਜੀ ਉਹਦੇ ਵਿੱਚ ਮਤਲਬ ਸਰੀਰ ਪਹਿਲਾਂ ਬਿਮਾਰੀਆਂ ਘੱਟ ਹੁੰਦੀਆਂ ਸੀਗੀਆਂ ਪ੍ਰਾਤਨ ਸਮੇਂ ਦੇ ਵਿੱਚ ਤੇ ਹੁਣ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ ਤੇ ਇਹਦੇ ਵਿੱਚ ਨਹੀਂ ਲੱਗਦੀਆਂ ਸਾਰ ਵੱਲੋ ਹੋ ਗਿਆ ਮਿੱਟੀ ਦੇ ਹਾਂਡੀ ਹੋ ਗਈ ਇਹ ਹੋ ਗਿਆ ਜੀ ਨਹੀਂ ਇਹਦੇ ਵਿੱਚ ਲੱਗਦੀਆਂ ਤੇ ਇਹ ਸਰੀਰ ਬਿਮਾਰੀਆਂ ਨਹੀਂ ਲੱਗਦੀਆਂ ਕਹਿਣ ਦਾ ਭਾਵ ਇਹਦਾ ਨਾਮ ਇਹ ਫਿਰ ਮੌਕੇ ਤੇ ਹੀ ਸਾਰਾ ਕਾੜ ਕੇ ਤਿਆਰ ਕੀਤਾ ਜਾਂਦਾ ਹੈ ਕਿ ਘਰੋਂ ਵੀ ਕੁਝ ਤਿਆਰੀ ਕਰਕੇ ਆਉਣੀ ਪੈਂਦੀ ਹੈ ਜੀ ਹਾਂ ਜੀ ਇੱਕ ਵਾਰ ਵਾਲੀ ਦੇ ਕੇ ਘਰੋਂ ਬਾਕੀ ਇੱਥੇ ਕਾੜਨਾ ਪੈਂਦਾ ਹੈ ਜੀ ਪਾਪਾ ਜੀ ਇਹ ਇੱਕ ਕਾੜਨੀ ਦੇ ਵਿੱਚ ਕਿੰਨੇ ਕੱਪ ਬਣ ਜਾਂਦੇ ਆ ਜੀ ਦੁੱਧ ਦੇ ਇਹਦੇ ਵਿੱਚ 10 ਲੀਟਰ ਬਣ ਜਾਂਦਾ ਜੀ ਇੱਕ ਵਾਰ ਚ ਮੰਨ ਲਓ ਕੜ ਕੜ ਕੇ 8 ਲੀਟਰ ਰਹਿ ਗਿਆ ਪਰ ਆ ਠੀਕ ਹੈ ਇਹ ਸਮਾਂ ਕੀ ਹੈਗਾ ਜੀ ਤੁਹਾਡਾ ਲਗਾਉਣ ਦਾ ਸਵੇਰੇ 8 ਵਜੇ ਤੋਂ ਜੀ 5 5 ਵਜੇ ਤੱਕ 6 ਵਜੇ ਤੱਕ ਜੀ ਦਾ ਆ ਤੁਸੀਂ ਅ ਦੱਸੋਗੇ ਵੀ ਬੁਕਿੰਗ ਵਗੈਰਾ ਵੀ ਕਰ ਸਕਦੇ ਹੋ ਤੁਸੀਂ ਜੀ ਜੀ ਆਨਲਾਈਨ ਬੁਕਿੰਗ ਮਤਲਬ ਜਿੱਦਾਂ ਪ੍ਰੋਗਰਾਮ ਹੁੰਦੇ ਆ ਵੱਡੇ ਕੋਈ ਜੀ ਉਹ ਆਪਾਂ ਕਰ ਸਕਦੇ ਆ ਜੀ ਕਰਦੇ ਆ ਹੂੰ ਤੇ ਉਹ ਕੋਈ ਗੱਲ ਨਹੀਂ ਹੈਗਾ ਜੀ ਜਿੱਦਾਂ ਦਾ ਪ੍ਰੋਗਰਾਮ ਹੋਊਗਾ ਜਿੰਨੇ ਮੰਨ ਲਓ ਅਰੇਂਜਮੈਂਟ ਹੋਊਗਾ 200 ਬੰਦੇ ਆ 300 ਬੰਦੇ ਦਾ ਉਸ ਹਿਸਾਬ ਨਾਲ ਆਪਾਂ ਉਹ ਵੀ ਕਰ ਲੈਂਦੇ ਹਾਂ। ਉਹ ਕਰ ਲੈਂਦੇ ਹਾਂ। ਕਿੰਨੇ ਰੁਪਏ ਦਾ ਕੱਪ ਜਿਹੜਾ ਆ ਬਾਬਾ ਜੀ ਵੇਚਿਆ ਜਾਂਦਾ ਇਹ ਹੁਣ ਬਾਬਾ ਜੀ 50 ਰੁਪਏ ਰੇਟ ਰੱਖਿਆ ਇਹਦਾ। ਬੋਲ ਜੋ ਓਨਲੀ 50 ਰੁਪਏ ਰੱਖਿਆ ਇਹਦੇ ਵਿੱਚ ਸਮਾਨ ਤੁਹਾਡੇ ਸਾਹਮਣੇ ਹੀ ਪਾ ਰਿਆ ਸਾਰਾ ਪਾਇਆ ਵੀ ਹੋਇਆ ਤੇ ਦੁਬਾਰਾ ਪਾ ਰਿਆ ਹਾਂ ਹੁਣ ਕਿਉਂਕਿ 2 ਲੀਟਰ ਦੁੱਧ ਮੈਂ ਹੋਰ ਪਾਇਆ ਇਹਦੇ ਵਿੱਚ ਹੁਣ। ਤੇ ਸਮਾਨ ਉਹਨੂੰ ਮੈਂ ਦੁਬਾਰਾ ਪਾ ਰਿਆ ਜੀ ਇਹਦੇ ਵਿੱਚ ਪਾ ਰਿਹਾ। ਮਿਹਨਤ ਕਿੰ ਮਿਹਨਤ ਤਾਂ ਤੁਹਾਡੇ ਸਾਹਮਣੇ ਹੈ ਜੀ ਕੜਛੀ ਫੇਰਨੀ ਪੈਂਦੀ ਆ ਵਾਰ-ਵਾਰ ਤੇ ਘਰੇ ਕਾੜ ਕੇ ਤੋਂ ਤੋਂ ਬਾਅਦ 3-4 ਘੰਟੇ ਫਰ ਅੱਗ ਚਲਾਉਣੀ ਆ ਸਾਰਾ ਉਹ ਮਿਹਨਤੀ ਹੈ ਜੀ ਵੇ ਸਾਰੀ ਜੋ ਵੀ ਹੈ। ਬਾਬਾ ਜੀ ਅੱਜ ਕੱਲ ਦੇਖਿਆ ਜਾਵੇ ਬਹੁਤ ਸਾਰੇ ਜਿਹੜੇ ਹੈਗੇ ਆ 슈ਗਰ ਦੇ ਪੇਸ਼ੈਂਟ ਹੈਗੇ ਆ ਕੀ ਉਹ ਵੀ ਇਹ ਦੁੱਧ ਪੀ ਸਕਦੇ ਨੇ? ਬਿਲਕੁਲ ਪੀ ਸਕਦੇ ਨੇ ਜੀ ਕਿਉਂਕਿ ਆਪਾਂ ਸ਼ੱਕਰ ਤਾਂ ਟਾਈਮ ਟੂ ਟਾਈਮ ਦੰਨੇ ਆ ਜਿੰਨੀ ਜ਼ਰੂਰਤ ਆ। ਇਹਦੇ ਵਿੱਚ ਆਪਾਂ ਸ਼ੂਗਰ ਮਿੱਠਾ ਕੁਝ ਵੀ ਇਦਾਂ ਨਹੀਂ ਪਾਉਂਦੇ ਤੇ ਕਾ ਲਾ ਓਨਲੀ ਦੁੱਧ ਆ ਜੀ। ਇਹ ਫਿਰ ਜਿਹੜੀ ਸ਼ੱਕਰ ਯੂਜ਼ ਕਰਦੇ ਹੋ ਇਹ ਕਿਹੜੀ ਸ਼ੱਕਰ ਯੂਜ਼ ਕਰਦੇ ਹੋ? ਤੇ ਆਪਣੇ ਸਿੰਘਾਂ ਦਾ ਵੀ ਆਪਣੇ ਪੜਾ ਲੱਗੇ ਹੋਣੇ ਜੀ ਉਹਨਾਂ ਦੇ ਖਿਡਾਰੀ ਆ ਜੀ ਮਾਲਪੁਰ ਤੇ ਲੁਧਿਆਣੇ ਵੀ ਸਿੰਘ ਆ ਗਏ ਨੇ ਉਹਨਾਂ ਤੋਂ ਪਹਿਰਾ ਕਰ ਹੀ ਰਹੀ ਹੈ ਜੀ ਤੁਸੀਂ ਅ ਜਿਮ ਵਾਸਤੇ ਆ ਜਿਮ ਵਾਲੇ ਵਾਸਤੇ ਜੀ ਜੀ ਜਿਮ ਵਾਸਤੇ ਵੀ ਆ ਪਹਿਲਵਾਨਾਂ ਵਾਸਤੇ ਕਬੱਡੀ ਵਾਲਿਆਂ ਵਾਸਤੇ ਸਾਰੇ ਪਲੇਅਰਾਂ ਵਾਸਤੇ ਹਾਕੀ ਵਾਲਿਆਂ ਵਾਸਤੇ ਜੀ ਫੁੱਟਬਾਲ ਵਾਲਿਆਂ ਵਾਸਤੇ ਜੀ ਦਾ ਸਟੈਂਪ ਨਾ ਸਟੈਂਪ ਨੇ ਵਾਸਤੇ ਬਹੁਤ ਵਧੀਆ ਏ ਇਦਾਂ ਹੀ ਫੋਲੋ ਡਰਾਈ ਫੂਡ ਜਿਹੜਾ ਪਾਣਿਆ ਸਟੈਂਪ ਨੇ ਵਾਸਤੇ ਹੁੰਦਾ ਜੀ ਸਰ ਦਾ ਇਹ ਵੀ ਨਾਲ ਲਗਾਈ ਹੈ ਜੀ ਜੀ ਸਰ ਦਾ ਇਹ ਅਜੇ ਲਗਾਈ ਨਹੀਂ ਮਤਲਬ 2-4 ਦਿਨਾਂ ਦੇ ਵਿੱਚ ਵੀ ਸ਼ੁਰੂ ਕਰ ਦਾਂਗੇ ਜਿੱਦਾਂ ਡਿਮਾਂਡ ਹੋਈ ਕਸਟਮਰਾਂ ਦੀ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ ਠੀਕ ਆ ਜੀ ਮਹਾਰਾਜ ਜਿੱਦਾਂ ਸੋਚਿਆ ਸੀ ਮਹਾਰਾਜ ਨੇ ਉਤੋਂ ਵਾਦੀ ਮਤਲਬ ਕੀਤਾ ਵਾ ਸੰਗਤ ਆ ਰਹੀ ਆ ਸ਼ੱਕ ਰਹੇ ਨੇ ਜੀ ਬਹੁਤ ਵਧੀਆ ਕਿੰਨੇ ਕੇ ਕਪਰੋ ਦੇ ਲੱਗ ਜਾਂਦੇ ਦੋ ਤਿੰਨ ਦਿਨ ਹੋਏ ਨੇ ਜੀ ਅਜੇ ਤਾਂ 5 ਲੀਟਰ ਦੇ ਵਿੱਚੋਂ 4 ਲੀਟਰ ਲੱਗਿਆ ਮੇਰਾ ਤੇ ਅੱਜ ਥੋੜਾ ਵਧਾਈ ਸੀ ਕੁਆਂਟੀਟੀ ਤੇ ਅੱਜ ਮਤਲਬ 6 ਲੀਟਰ ਲਾਤਾ ਜੀ ਜੀ ਅੰਤ ਦੇ ਵਿੱਚ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਨੌਜਵਾਨਾਂ ਨੂੰ ਇਹੀ ਸੰਦੇਸ਼ ਆ ਜੀ ਕਿ ਦੇਖੋ ਜਿਹੜਾ ਆਪਾਂ ਨਸ਼ੇ ਗ੍ਰਸਤ ਹੋ ਚੁੱਕੇ ਆ ਨਸ਼ਾ ਕਰਕੇ ਆਪਾਂ ਆਪਣੇ ਮਾਪਿਓ ਨੂੰ ਜਾਂ ਕਿਸੇ ਨੂੰ ਵੀ ਭਾਈ ਭੈਣ ਨੂੰ ਕਿਸੇ ਨੂੰ ਸਮਝਦੇ ਨਹੀਂ ਮਤਲਬ ਨੌਜਵਾਨੀ ਨੂੰ ਖਾਸ ਕਰਕੇ ਨਸ਼ੇ ਤੋਂ ਰਹਿ ਤੋ ਉਹ ਤੇ ਜਿਹੜੀ ਪ੍ਰਾਤਲ ਵਿਰਸਾ ਮਹਾਰਾਜ ਦੇ ਨਾਲ ਜੁੜੋ ਬੇਨਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ